ਮੇਰੀ ਕਿਹੜਾ ਤੁਹਾਡੇ ਨਾਲ ਕੋਈ ਜੁਦਾਈ ਨਹੀਂ ਹੈਗੀ ਨਾ ਕਿ ਮੈਂ ਤੁਹਾਡੇ ਨਾਲ ਇਦਾਂ ਦੀ ਗੱਲ ਕਰ ਰਹੀ ਆ ਠੀਕ ਹੈ ਪਹਿਲਾਂ 20 ਵਾਰੀ ਸੋਚੋ ਪਹਿਲਾਂ ਇਹ ਸੋਚੋ ਵੀ ਵਿਧੀ ਤੁਸੀਂ ਮੈਨੂੰ ਮਤਲਬ ਕਿ ਵੀ ਆ ਪ੍ਰੋਗਰਾਮ ਸੀਗਾ ਵੀ ਤੁਸੀਂ ਮੈਨੂੰ ਕਿਹਾ ਨਹੀਂ ਨਾ ਇਹ ਕੀ ਮਤਲਬ ਕੋਈ ਫੋਟੋ ਆਏ ਲੱਗਦੀ ਮੈਂ ਤਾਂ ਪਹਿਲੀ ਵਾਰੀ ਸੁਣੀ ਆ ਇਹ ਗੱਲ ਮੇਰੀ ਮੇਰੀ ਗੱਲ ਸੁਣੋ ਮੈਂ ਤੇਰੀ ਪਹਿਲੀ ਵਾਰ ਇਹ ਗੱਲ ਸੁਣੀ ਆ ਵੀ ਵਿੱਚ ਦੀ ਤੁਹਾਡੇ ਨਾਲ ਕੋਈ ਜਾ ਰਿਹਾ ਆਰਟਿਸਟ ਕੰਮ ਕਰ ਰਿਹਾ ਵੀ ਉਹਦੇ ਵਿੱਚ ਡਿਮਾਂਡ ਆ ਜਾਂਦੀ ਹੈ ਕਮਾਲ ਹੋ ਗਈ ਹੱਦ ਹੈ ਤਾਂ ਮਾਣ ਆ ਜਾਂਦੀ ਤਾਂ ਕਿ ਲੈ ਕੇ ਜਾਂਦੇ ਨੇ ਅਗਲਾ ਮੈਂ ਕਹਾਂ ਵੀ ਤੁਸੀਂ ਬਈ ਤੁਹਾਡੇ ਨਾਲ ਕੋਈ ਕੋਈ ਹੋਰ ਹੁੰਦੀ ਆ ਤਾਂ ਤੁਸੀਂ ਮੈਨੂੰ ਲੈ ਕਿਸੇ ਹੋਰ ਨੂੰ ਨਾ ਤਾ ਤੁਸੀਂ ਪਿਛਲੀ ਵਾਰ ਵੀ ਪਿਛਲੀ ਵਾਰ ਵੀ ਇਹੀ ਗੱਲ ਹੋਈ ਸੀ ਠੀਕ ਹੈ ਲਿਸਨ ਕੋਈ ਇੰਨਾ ਨਾ ਮੰਨਦਾ ਕਿ ਕਿਸੇ ਨੂੰ ਇੰਨਾ ਹੀ ਨਾ ਪਤਾ ਹੋਵੇ ਵੀ ਫੋਟੋ ਕਿਸੇ ਹੋਰ ਦੀ ਲਈ ਸੀ ਤੇ ਕੁੜੀ ਕੋਈ ਹੋਰ ਘਾਗੀ ਆ ਕੇ ਪਹਿਲੀ ਗੱਲ ਤਾਂ ਇਹ ਹੈ ਦੀ ਦੇਖੋ ਮੈਂ ਦੇਖੋ ਬਾਈ ਜੀ ਨਾਲ 6 ਸਾਲ ਤੋਂ ਪਿਛਲੇ ਤੋਂ ਕੰਮ ਕਰ ਠੀਕ ਹੈ ਉਹਨਾਂ ਨੇ ਇੱਕ ਮਿੰਟ ਲਿਸਨ ਇਹਨਾਂ ਦਾ ਵਿਆਹ ਸੀ ਨਾ ਇਹਨਾਂ ਦੇ ਵਿਆਹ ਤੋਂ ਮਨਪ੍ਰੀਤ ਦੀ ਡਿਮਾਂਡ ਸੀ ਮਨਪ੍ਰੀਤ ਦੇ ਸੀ ਉਹਨਾਂ ਨੇ ਨਹੀਂ ਇਹ ਮੇਲਾ ਕਰਵਾਇਆ ਜਦੋਂ ਤੁਹਾਨੂੰ ਇਹ ਪਤਾ ਆ ਮੈਂ ਤੁਹਾਡੇ ਨਾਲ ਕੰਮ ਤਾਂ ਕਰ ਹੀ ਰਹੀ ਆ ਨਾ ਤੁਸੀਂ ਗੱਲ ਕਰਦੇ ਹੋ ਸਾਰੇ ਬੰਦੇ ਇੰਨੀ ਗੱਲ ਤਾਂ ਕਹਿ ਹੀ ਸਕਦਾ ਤੁਹਾਨੂੰ ਇਹ ਨਹੀਂ ਪਤਾ ਬੰਦੇ ਨੂੰ ਤਕਲੀਫ ਤਾਂ ਹੋਊਗੀ ਨਾ ਕੋਈ ਬੰਦਾ ਤੁਹਾਡੇ ਸਿਰ ਤੇ ਸਿਰਫ ਤੁਹਾਡੇ ਸਿਰ ਤੇ ਬੈਠੀ ਆ ਨਾ ਹੋਰ ਤਾਂ ਨਹੀਂ ਮੈਂ ਕੋਈ ਵੀ ਕਿਸੇ ਨਾਲ ਮੈਂ ਪੱਕਾ ਕੰਮ ਕਰ ਰਹੀ ਆ ਕੋਈ ਸਿੰਗਰ ਮੇਰੇ ਨਾਲ ਪੱਕੀ ਕੋਈ ਵੀ ਗੱਲ ਨਹੀਂ ਕਰਦਾਗਾ ਕਿਉਂਕਿ ਸਭ ਸੀਮਾ ਮੇਰੇ ਨਾਲ ਸੋਲੇ ਸੰਦ ਤੈਨੂੰ ਗੱਲ ਕੋਈ ਨਾ ਕਹਿਣਾ ਮੈਂ ਜੰਮਿਆ ਨਹੀਂ ਜਦੋਂ ਤੂੰ ਸੋਨੂ ਕੀ ਸੀ ਮੁੰਡਾ ਉਹਦੇ ਨਾਲ ਕੰਮ ਕਰਕੇ ਉਹਨੂੰ ਪੁੱਛ ਕੇ ਕੀਤਾ ਸੀ ਜਦੋਂ ਤੁਹਾਡਾ ਪ੍ਰੋਗਰਾਮ ਹੁੰਦਾ ਨਾ 20 ਪ੍ਰੋਗਰਾਮ ਕੈਨਸਲ ਕਿਤੇ ਨੇ 20 ਪ੍ਰੋਗਰਾਮ ਤੂੰ ਕਿੱਥੇ ਨੂੰ ਗੱਲ ਪਹਿਲੀ ਗੱਲ ਪਹਿਲੀ ਗੱਲ ਤਾਂ ਗੱਲ ਸੁਣੋ ਬੋਬੂ ਦੇ ਨਾਮ ਤੋਂ ਪ੍ਰੋਗਰਾਮ ਲਾਇਆ ਅਸੀਂ ਕਿੰਤੂ ਪ੍ਰਾਂਤ ਕੀਤਾ ਪਹਿਲੀ ਗੱਲ ਮੇਰੀ ਗੱਲ ਸੁਣੋ ਮੇਰੀ ਗੱਲ ਅੱਜ ਤੱਕ ਤੇਰੀਆਂ ਵੀਡੀਓ ਸਾਰੀਆਂ ਸਾਡੇ ਕੋਲ ਪਹੁੰਚਦੀਆਂ ਸੀ ਅਸੀਂ ਤਾਂ ਇੱਕ ਦਿਨ ਨਹੀਂ ਆਖਿਆ ਵੀ ਤੂੰ ਸਾਡੇ ਨਾਲ ਕੰਮ ਕਰਦੀ ਤੂੰ ਨਹੀਂ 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 ਜਿੱਦਾਂ ਜਿੱਦਾਂ ਜਦੋਂ ਤੁਹਾਡੀ ਮੈਰਿਜ ਵੀ ਨਹੀਂ ਹੋਈ ਸੀ ਨਾ ਬਾਈ ਜੀ ਨਾਲ ਤੇ ਰਿੰਪੀ ਬਾਈ ਨਾਲ ਇਹ ਗੱਲ ਹੋਈ ਸੀ ਵੀ ਜਿੱਦਾਂ ਸੁਖਰੀਤ ਤੂੰ ਫ੍ਰੀ ਹੋਏਂਗੀ ਤੂੰ ਬਾਹਰ ਕੰਮ ਕਰ ਸਕਦੀ ਆ ਠੀਕ ਹੈ ਉਹਨਾਂ ਨਾਲ ਗੱਲ ਕਰ ਉਹਨਾਂ ਨਾਲ ਛੱਡੋ ਵੇਲਾ ਗਿਆ ਤੂੰ ਮੇਰੇ ਨਾਲ ਗੱਲ ਕਰ ਜਦੋਂ ਗੱਲ ਹੀ ਉਹਨਾਂ ਨਾਲ ਹੋਈ ਸੀ ਉਸ ਤੋਂ ਬਾਅ ਮਰਦੀ ਨਾਲ ਤਾਂ ਜਾਣੀ ਆ ਹਨਾ ਤੂੰ ਸਾਨੂੰ ਦੱਸ ਕੇ ਕਰਨੀਆ ਤੂੰ ਆਏ ਹੋਏ ਉਸ ਨਾਲ ਜ਼ਰੂਰੀ ਸਮਝਿੰਦੇ ਵੀ ਦੀਦੀ ਮੈਂ ਫਲਾਣੇ ਨਾਲ ਕੱਲ ਜਾਣਾ ਮੈਂ ਸਾਨੂੰ ਪੁੱਛ ਕੇ ਨਹੀਂ ਕਰਦੀ ਪ੍ਰੋਗਰਾਮ ਮੈਂ ਤੁਹਾਨੂੰ ਨਹੀਂ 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 ਪੁੱਛ ਕੇ ਪੁੱਛ ਕੇ ਤੁਹਾਨੂੰ ਗੱਲ ਨਹੀਂ ਕੀਤੀ ਕਦੇ ਵੀ ਦੀਦੀ ਆਪਣੇ ਕੋਲ ਇਹ ਪ੍ਰੋਗਰਾਮ ਹੈਗੇ ਮੈਂ ਆ ਪ੍ਰੋਗਰਾਮ ਫੜਨਾ ਪੁੱਛਣ ਦੀ ਗੱਲ ਹੋਰ ਹੈ ਕੰਮ ਕਰਨ ਦੀ ਗੱਲ ਹੋਰ ਹੈ ਮਤਲਬ ਇਹ ਸਾਰਾ ਕੁਝ ਫੀਲ ਹੁੰਦਾ ਹੁੰਦਾ ਤੈਨੂੰ ਜਾ ਕੇ ਨਹੀਂ ਹੁੰਦਾ ਕੋਈ ਸਾਨੂੰ ਕੋ ਘਟ ਨਹੀਂ ਹੁੰਦਾ ਹਨਾ ਹਰ ਇੱਕ ਵੇਫੀਲ ਹੁੰਦਾ ਉਹਦਾ ਕੰਮ ਇਹ ਕੋਈ ਕਹਿ ਕੇ ਸੁਣਾਉਣਾ ਕੁਝ ਹੁੰਦਾ ਫਿਰ ਦੱਸਣਾ ਤਾਂ ਫਰਜ਼ ਹੁੰਦਾ ਨਾ ਬੰਦੇ ਦਾ ਵੀ ਹਾਂ ਭਈ ਨਹੀਂ ਕੋਈ ਗੱਲ ਨਹੀਂ ਜਾਂ ਸੁਖਰੀਤੋ ਦਾ ਕੰਮ ਕਰ ਦੀ ਗੱਲ ਕੋਈ ਗੱਲ ਨਹੀਂ ਫਿਰ ਰਿਹਾ ਜੇ ਤੁਸੀਂ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਕਿਸੇ ਨੂੰ ਦੇਖੋ ਬਾਈ ਜੀ ਨੇ ਵੀ ਕੰਮ ਕਰਨਾ ਹੈ ਮੈਂ ਵੀ ਕੰਮ ਕਰਨਾ ਦੇਖੋ ਬੰਦਾ ਕਹਿ ਤਾਂ ਸਕਦਾ ਇਹ ਨਾ ਵੀ ਸਿੱਧੀ ਤੂੰ ਉਹਦਾ ਦੇਖ ਲੈ ਬਾਈ ਠੀਕ ਹੈ ਅਸੀਂ ਨਹੀਂ ਨਹੀਂ ਲੈ ਕੇ ਜਾਣਾ ਬਸ ਸਿੱਧੀ ਗੱਲ ਕਿਸੇ ਨੇ ਜਵਾਬ ਦਿੱਤਾ ਜੇ ਤਾਂ ਤੈਨੂੰ ਕਹਿ ਲੈ ਤੈਨੂੰ ਕਿਸੇ ਨੇ ਜਵਾਬ ਦਿੱਤਾ ਫੋਨ ਕਰਕੇ ਫਿਰ ਤੂੰ ਬੋਲ ਤੂੰ ਤਾਂ 2 ਵਜੇ ਬੋਲਦੀਆਂ ਇਹ ਕੀ ਮਤਲਬ ਹੋਇਆ ਕੋਈ ਨਹੀਂ 2 ਵਜੇ ਤਾਂ 2 ਵਜੇ ਤਾਂ ਕੋਈ ਵੀ ਨਹੀਂ ਬੋਲਦਾ ਨਾ ਇੰਨਾ ਕਿਸੇ ਕੋਲ ਟਾਈਮ ਆ ਤੇ ਨਾ ਕੋਈ ਬੋਲੇ 2 ਵਜੇ ਠੀਕ ਹੈ ਨਾ ਪਰ ਮਤਲਬ ਹੀ ਨਹੀਂ ਬੰਦਦਾ ਸੀ ਤੂੰ ਜਦੋਂ ਤੈਨੂੰ ਗਾਹ ਵਾਲੀ ਕੋਈ ਕੋਈ ਤੈਨ ਨੀ ਦੇਣੀਂਦਾਗਾ ਕਿ ਤੁਸੀਂ ਪਹਿਲਾਂ ਤੁਸੀਂ ਪਹਿਲਾਂ ਉਦੋਂ ਹੈਨਾ ਮੈਂ ਪ੍ਰੋਗਰਾਮ ਮੇਰੇ ਕੋਲੇ ਵੀ ਦੇਖੋ ਪ੍ਰੋਗਰਾਮ ਸੋਲੋ ਵੀ ਲਾਉਣੀ ਆ ਮੈਂ ਠੀਕ ਹੈ ਨਾ ਇਹ ਨਹੀਂ ਗੱਲ ਹੈ ਕਿ ਕੱਲੀ ਵੀ ਲਾਉਣੀ ਆ ਮੈਂ ਪ੍ਰੋਗਰਾਮ ਤਾਂ ਮਨਾ ਕਰ ਦਿੰਨੀ ਆ ਜਦੋਂ ਤੁਸੀਂ ਕਿਸੇ ਨਾ ਕੰਮ ਕਰ ਰਹੇ ਹੋ ਨਾ ਜਦੋਂ ਕਿਸੇ ਦੀ ਕੋਈ ਡਿਮਾਂਡ ਵੀ ਉੱਥੇ ਕੋਈ ਕਿਸੇ ਰੁਕਸ਼ ਨਹੀਂ ਕਹਿ ਸਕਦਾ ਵੀ ਭਾਈ ਤੁਸੀਂ ਮੈਨੂੰ ਦੂਜੇ ਨੂੰ ਕਿਉਂ ਬੁਲਾਇਆ ਤੇ ਮੈਨੂੰ ਕਿਉਂ ਨਹੀਂ ਬੁਲਾਇਆ ਜਦੋਂ ਡਿਮਾਂਡ ਹੀ ਆਉਂਦੀ ਆ ਫਿਰ ਦੀਦੀ ਇਹਦੇ ਵਿੱਚ ਤਾਂ ਤੁਸੀਂ ਪ੍ਰੋਗਰਾਮ ਹੀ ਹਰ ਦਸੇ ਵਾਲੇ ਨੇ ਕਰਵਾਇਆ ਉਹ ਅਸੀਂ ਕਿਵੇਂ ਕਹਾਂਗੇ ਵੀ ਮਤਲਬ ਵੀ ਅਗਲੇ ਤੇ ਦੋ ਪ੍ਰੋਗਰਾਮ ਅਗਲੇ ਨਹੀਂ ਕਰਵਾਈ ਅਗਲੇ ਨੂੰ ਕਿਵੇਂ ਕਹਾਂ ਫਿਰ ਕਮ ਸੇ ਕਮ ਤੁਹ ਨਹੀਂ ਤਾਂ ਪਤਾ ਨਾ ਵੀ ਤੁਸੀਂ ਗੱਲ ਕਰਦੇ ਹੋ ਜਦੋਂ ਬੰਦਾ ਕੰਨ ਹੀ ਨਹੀਂ ਸੁਣਦੀ ਹੁੰਦੀ ਸੀ ਮੈਂ ਮੈਂ ਕਿਸੇ ਦੀ ਗੱਲ ਨਹੀਂ ਸੁਣਦੀ ਇਹ ਇਹ ਮੇਰੀ ਮੇਰੀ ਕਮਜ਼ੋਰੀ ਦਾ ਨਾ ਕੁਝ ਵੀ ਨਾ ਇਹ ਗੱਲਾਂ ਮੈਂ ਕਿਸੇ ਦੀਆਂ ਨਹੀਂ ਸੁਣਦੀ ਮੈਂ ਮੇਰੀ ਕਿਹੜਾ ਤੁਹਾਡੇ